ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਮੈਂ ਤੇਰੀ ਕੁਦਰਤ ਦੇ ਚੋਂ ਤੇਰਾ ਸੰਦੇਸ਼ ਲਿਆ, ਤੇਰਾ ਪੈਗਾਮ ਲਿਆ, ਤੇਰੀ ਝਲਕ ਵੇਖੀ ਹੈ, ਫਿਰ ਤੇਰੇ ਬੋਲ ਮੈਨੂੰ ਮਿਲੇ ਨੇ ਸੁਣਨ ਨੂੰ, ਉਹਨਾਂ ਤੋਂ ਮੈਂ ਪ੍ਰੇਰਨਾ ਲਈ ਹੈ। ਬੋਲ ਬ੍ਰਹਿਮੰਡ ਦੇ ਵਿੱਚ ਮੌਜੂਦ ਨੇ, ਜਿਸ ਦੀ ਪਕੜ ਦੇ ਚ ਆ ਜਾਣ ਅਵਤਾਰ, ਪੈਗੰਬਰ। ਮੈਂ ਫਿਰ ਅਰਜ਼ ਕਰਾਂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਪੁਰਸ਼ ਨੇ ਜੋ ਪੈਗੰਬਰ ਨੇ, ਬੋਲਾਂ ਨੂੰ ਪਕੜ ਲੈਂਦੇ ਨੇ, ਬ੍ਰਹਿਮੰਡ ਦੇ ਚ ਨੇ। ਜਿਵੇਂ ਕੁਦਰਤ ਹੈ ਇਸ ਤਰ੍ਹਾਂ ਹੀ ਬੋਲ ਨੇ, ਇਸ ਤਰ੍ਹਾਂ ਹੀ ਪਰਮਾਤਮਾ ਦੀ ਆਵਾਜ਼ ਹੈ। ਪੈਗੰਬਰਾਂ ਦੇ ਬੋਲਾਂ ਤੋਂ ਸਿੱਖ ਕੇ ਜਿਹਨੂੰ ਕੁਦਰਤ ਦੇ ਚੋਂ ਪਰਮਾਤਮਾ ਦਿਖਾਈ ਦੇਵੇ ਤਾਂ ਸਮਝ ਲੈਣਾ ਵਾਕਈ ਇਸ ਨੇ ਹੀ ਕੁਝ ਸਿੱਖਿਆ ਹੈ। ਨਹੀਂ ਤੇ ਮੁਸਲਮਾਨ ਬਣਨ ਨਾਲ ਕੋਈ ਕੁਰਾਨ ਦਾ ਜਲਵਾ ਉਸ ਦੇ ਅੰਦਰ ਨਹੀਂ ਹੋ ਜਾਂਦਾ, ਤੇ ਸਿੱਖ ਬਣਨ ਨਾਲ ਕੋਈ ਬਾਣੀ ਦਾ ਪ੍ਰਕਾਸ਼ ਨਹੀਂ ਹੋ ਜਾਂਦਾ। ਕਿੰਨਿਆਂ ਦੇ ਅੰਦਰ ਹੈ ਬਾਣੀ ਦਾ ਜਹਾਜ਼? ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੌਜੂਦ, ਪਰ ਮੌਜੂਦਗੀ 'ਚ ਇੱਕ ਦੂਜੇ ਦੀ ਪੱਗਾਂ ਲਹਿੰਦੀਆਂ ਹੋਈਆਂ ਮੈਂ ਦੇਖੀਆਂ ਨੇ। ਕੋਈ ਦਿਸਦਾ ਹੈ ਪ੍ਰਕਾਸ਼? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇਗਾ, ਪਾਲਕੀ ਦੇ ਚ ਹੋਵੇਗਾ, ਤੇਰੇ ਹਿਰਦੇ 'ਚ ਨਹੀਂ ਹੈ। ਬਾਣੀ ਦਾ ਪ੍ਰਕਾਸ਼ ਤੇਰੇ ਹਿਰਦੇ 'ਚ ਨਹੀਂ ਹੈ। ਵਰਨਾ ਕਿਸ ਤਰ੍ਹਾਂ ਹੋ ਸਕਦਾ ਸੀ ਕਿ ਤੂੰ ਦੂਸਰੇ ਦੀ ਪੱਗ ਲਾਵੇਂ, ਇੱਕ ਦੂਜੇ ਦੀ ਪੱਗ ਲਾਓ, ਹਾਥਾ ਪਾਈ। ਮੈਂ ਦੇਖਦਾ ਦੁਨੀਆ ਦੇ ਵਿੱਚ ਲੜਾਈਆਂ ਤੇ ਚੱਲ ਰਹੀਆਂ ਨੇ, ਲੜ ਰਹੇ ਨੇ ਸਾਡੇ ਹਿੰਦੂ ਵੀਰ, ਖੂਬ ਰੱਜ ਕੇ ਲੜ ਰਹੇ ਨੇ, ਪਰ ਬਾਜ਼ਾਰ ਦੇ ਵਿੱਚ ਲੜ ਰਹੇ ਨੇ। ਉਹਨਾਂ ਦੀ ਲੜਾਈ ਦਾ ਨੱਬੇ ਫੀਸਦੀ ਕਾਰਨ ਹੈ ਆਰਥਿਕ, ਵਿਆਪਾਰਕ ਧਨ। ਲੜ ਰਹੇ ਨੇ ਮੁਸਲਮਾਨ ਵੀ, ਖੂਬ ਲੜ ਰਹੇ ਨੇ, ਰੱਜ ਕੇ ਲੜ ਰਹੇ ਨੇ, ਪਰ ਲੜਾਈ ਇਹਨਾਂ ਦੀ ਪਰਿਵਾਰਕ ਹੈ ਜ਼ਿਆਦਾ ਅਧਿਕ। ਰੋਜ਼ ਦੇ ਤਲਾਕ, ਸ਼ਾਦੀਆਂ, ਬੱਚਿਆਂ ਦਾ ਮਸਲਾ, ਲੜਾਈ ਜ਼ਿਆਦਾ ਘਰੇਲੂ ਹੈ ਔਰ ਘਰ ਘਰ ਦੇ ਵਿੱਚ ਹੈ, ਬਹੁਤ ਜ਼ਿਆਦਾ ਹੈ। ਲੜ ਰਹੇ ਨੇ ਸਿੱਖ ਵੀ ਰੱਜ ਕੇ ਔਰ ਖੂਬ ਲੜ ਰਹੇ ਨੇ, ਪਰ ਗੁਰਦੁਆਰੇ ਦੇ ਚ ਲੜ ਰਹੇ ਨੇ। ਲੋਭ ਕਰਕੇ ਹਿੰਦੂ ਲੜ ਰਿਹਾ ਹੈ ਬਾਜ਼ਾਰ ਦੇ ਵਿੱਚ, ਵਾਸ਼ਨਾ ਕਰਕੇ ਮੁਸਲਮਾਨ ਲੜ ਰਿਹਾ ਹੈ ਪਰਿਵਾਰ ਦੇ ਵਿੱਚ, ਹੰਕਾਰ ਕਰਕੇ ਲੜ ਰਿਹਾ ਹੈ ਸਿੱਖ ਗੁਰਦੁਆਰਿਆਂ 'ਚ, ਖੂਬ ਲੜ ਰਿਹਾ ਹੈ, ਰੱਜ ਕੇ ਲੜ ਰਿਹਾ ਹੈ। ਹੋ ਸਕਦਾ ਮੈਂ ਅਧਿਐਨ ਗਲਤ ਕੀਤਾ ਹੋਵੇ, ਗਲਤੀ ਕਬੂਲ ਕਰ ਲਿਆਂਗਾ, ਮੰਨ ਲਿਆਂਗਾ, ਕੋਈ ਐਸੀ ਗੱਲ ਨਹੀਂ, ਮਨੁੱਖ ਹੈ ਆਖਰ ਗਲਤੀਆਂ ਤੋਂ ਸਿੱਖਦਾ ਹੈ। ਲੇਕਿਨ ਮੈਨੂੰ ਐਸਾ ਦਿਖਾਈ ਦਿੱਤਾ, ਮੈਂ ਐਸਾ ਦੇਖਿਆ, ਜਦੋਂ ਗਹਿਰਾਈ ਨਾਲ ਦੇਖਦਾ ਨੱਬੇ ਫੀਸਦੀ ਹਿੰਦੂਆਂ ਦੀ ਲੜਾਈ ਆਰਥਿਕ ਹੈ, ਲੋਭ ਤੇ ਖੜੀ ਹੈ। ਨੱਬੇ ਫੀਸਦੀ ਲੜਾਈ ਮੁਸਲਮਾਨਾਂ ਦੀ ਪਰਿਵਾਰਕ ਹੈ, ਵਾਸ਼ਨਾ ਤੇ ਖੜੀ ਹੈ। ਔਰ ਬਹੁ ਗਿਣਤੀ ਦੇ ਵਿੱਚ ਲੜਾਈ ਸਿੱਖਾਂ ਦੀ ਗੁਰਦੁਆਰੇ 'ਚ ਹੈ, ਹੰਕਾਰ ਤੇ ਖੜੀ ਹੈ। ਮੈਂ ਹਾਂ, ਤੂੰ ਕੀ ਹੈ? ਤੂੰ ਕੁਝ ਵੀ ਨਹੀਂ। ਤੂੰ ਮੇਰੇ ਸਾਹਮਣੇ ਕੀ ਹੈ? ਤੂੰ ਕੁਝ ਵੀ ਨਹੀਂ, ਤੂੰ ਹੈ ਹੀ ਨਹੀਂ। ਹੰਕਾਰ ਦੂਜੇ ਨੂੰ ਕਬੂਲ ਨਹੀਂ ਕਰਦਾ। ਹੰਕਾਰ ਪਿੱਛੇ ਚੱਲ ਕੇ ਰਾਜ਼ੀ ਨਹੀਂ। ਹੁਣ ਇੱਕ ਹਜ਼ਾਰ ਬੰਦੇ ਹੋਣ ਤੇ ਆਖਣ ਸਾਰੇ ਹੀ ਅੱਗੇ ਜਾਣਾ ਹੈ, ਤੋ ਕਮ ਸੇ ਕਮ ਬਾਕੀਆਂ ਦੀ ਤੇ ਬਲੀ ਚੜਾ ਕੇ ਹੀ ਤੂੰ ਅੱਗੇ ਜਾ ਸਕਦਾ, ਉਂਝ ਤੇ ਨਹੀਂ ਜਾ ਸਕਦਾ। ਕਿਵੇਂ ਜਾਏਗਾ? ਕੋਈ ਸਾਰੇ ਹੀ ਅੱਗੇ ਜਾਣਾ ਚਾਹੁੰਦੇ ਨੇ, ਕਿਸ ਤਰ੍ਹਾਂ ਕਰੋਗੇ ਫਿਰ? ਦਸ ਬੰਦੇ ਨੇ ਆਖਣ ਨਹੀਂ ਅਸੀਂ ਸਭ ਤੋਂ ਅੱਗੇ ਹੋਣਾ, ਤਾਂ ਨੌ ਦਾ ਭੋਗ ਪਾ ਤਾਂ ਹੀ ਅੱਗੇ ਜਾ ਸਕਦਾ, ਲਾਸ਼ਾਂ ਦੇ ਉੱਤੇ ਅੱਗੇ ਹੋ ਸਕਦਾ। ਤੋ ਸਿੱਖ ਸਿੱਖਾਂ ਦੀਆਂ ਜਿਤਨੀਆਂ ਲਾਸ਼ਾਂ ਵਿਛਾ ਦਿੰਦੇ ਨੇ, ਸ਼ਾਇਦ ਹੀ ਕੋਈ ਹੋਰ ਵਿਛਾਏ। ਇਹ ਵੀ ਮੈਂ ਅਰਜ਼ ਕਰਦੇ ਹਾਂ, ਨੱਬੇ ਫੀਸਦੀ ਸਿੱਖ ਪੰਜਾਬ ਦੇ ਵਿੱਚ ਮਰੇ ਨੇ ਸਿੱਖਾਂ ਦੇ ਹੱਥੋਂ। ਦੂਰ ਕਿਉਂ ਜਾਓ? ਜ਼ਲੀਲ ਹੋਏ ਨੇ ਸਿੱਖਾਂ ਦੇ ਹੱਥੋਂ, ਪਰੇਸ਼ਾਨ ਹੋਏ ਨੇ ਸਿੱਖਾਂ ਦੇ ਹੱਥੋਂ। ਹੰਕਾਰ ਬੜਾ ਪ੍ਰਬਲ। ਤੋ ਖੈਰ ਮੈਂ ਇਹ ਗੱਲ ਲਮਕਾਵਾਂ ਨਾ, ਸੁਭਾਵਕ ਜੋ ਹੈ ਗੱਲ ਆ ਗਈ ਤਾਂ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ। ਪਰਿਪੂਰਨ ਪਰਮਾਤਮਾ ਬੋਲਾਂ ਦੇ ਵਿੱਚ ਤੇ ਕੁਦਰਤ ਦੇ ਵਿੱਚ ਪ੍ਰਗਟ ਹੈ। ਬੋਲ ਸਿੱਧੇ ਪਕੜ ਦੇ ਚ ਆ ਗਏ ਨੇ, ਇਹ ਅਵਤਾਰ ਹੈ। ਕੁਦਰਤ ਦਿਖਾਈ ਦੇ ਰਹੀ ਹੈ, ਪਰ ਕੁਦਰਤ ਦੇ ਚ ਕਾਦਰ ਦਿਖਾਈ ਦੇਵੇ, ਇੱਕ ਖਾਸ ਅੱਖ ਚਾਹੀਦੀ ਹੈ, ਤੀਜੀ। ਉਹ ਤੀਜੀ ਅੱਖ ਜਦ ਖੁੱਲਦੀ ਹੈ ਨਾ, ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਤ੍ਰਿਲੋਚਨ, ਤਿੰਨ ਨੇਤਰਾਂ ਵਾਲਾ। ਦੂਜੀ ਦੀ ਨਾਲ ਨਾਲ ਤੀਜੀ ਖੁੱਲ ਗਈ। ਪਰ ਹੁੰਦਾ ਕੀ ਹੈ, ਅੰਤਿਮ ਸਮੇਂ ਇਹ ਦੋ ਵੀ ਬੰਦ ਹੋ ਜਾਂਦੀਆਂ, ਤੀਜੀ ਖੁੱਲਦੀ ਕੋਈ ਨਹੀਂ। ਜ਼ਿੰਦਗੀ ਅਜਾਈਂ ਚਲੀ ਗਈ, ਵਿਅਰਥ ਚਲੀ ਗਈ, ਬਰਬਾਦ ਚਲੀ ਗਈ। ਇਹ ਤੇ ਦੋ ਬੰਦ ਹੋ ਗਈਆਂ, ਤੀਜੀ ਖੁੱਲੀ ਨਹੀਂ। ਸੰਸਾਰ ਵੀ ਦਿਖਾਈ ਦੇਣਾ ਬੰਦ ਹੋ ਗਿਆ, ਨਿਰੰਕਾਰ ਕੀ ਖਾਕ ਦਿਖਾਈ ਦੇਗਾ। ਅਜਾਈਂ ਚਲੀ ਗਈ ਜ਼ਿੰਦਗੀ, ਵਿਅਰਥ ਚਲੀ ਗਈ ਜੋ ਹੈ ਜ਼ਿੰਦਗੀ। ਤੋ ਬੋਲਾਂ ਦੇ ਰਾਹੀਂ ਪਰਮਾਤਮਾ ਜਿਸ ਦੀ ਪਕੜ ਦੇ ਚ ਆ ਜਾਏ ਪੈਗੰਬਰ ਹੈ। ਮੁਹੰਮਦ ਸਾਹਿਬ ਦੀ ਪਕੜ ਦੇ ਚ ਆ ਗਿਆ। ਇਹ ਆਇਤਾਂ ਨਾਜ਼ਲ ਹੋ ਰਹੀਆਂ ਨੇ, ਮੇਰੀਆਂ ਨਹੀਂ ਨੇ। ਕੰਠ ਤੇ ਉਤਰੀਏ ਪਰਮਾਤਮਾ ਦਾ ਰਹੱਸ, ਪਰਮਾਤਮਾ ਦਾ ਬੋਧ ਗੀਤ ਬਣ ਕੇ ਤੂੰ ਗੀਤਾ।
ਪਰਮਾਤਮਾ ਉਤਰਿਆ ਆਪਣੇ ਕਲਾਮ ਦੇ ਵਿੱਚ, ਆਪਣੀ ਬਾਣੀ ਦੇ ਵਿੱਚ, ਤਾਂ ਬਾਣੀ ਖਸਮ ਦੀ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਸ ਤਰ੍ਹਾਂ ਦੇ ਪੁਰਸ਼ਾਂ ਦਾ ਇਹ ਦਾਅਵਾ ਹੁੰਦਾ ਹੈ, ਗਿਆਨ ਸਾਡਾ ਨਹੀਂ ਹੈ, ਸ਼ਬਦ ਸਾਡੇ ਨਹੀਂ ਹੈ, ਬੋਲ ਸਾਡੇ ਨਹੀਂ, ਇਹ ਖਸਮ ਦੇ ਨੇ, ਇਹ ਖੁਦਾ ਦੇ ਨੇ, ਇਹ ਪਰਮਾਤਮਾ ਦੇ ਨੇ ਅਵਤਾਰ। ਇਹਨਾਂ ਬੋਲਾਂ ਤੋਂ ਜੋ ਸਿੱਖਿਆ ਤੇ ਦੀਕਸ਼ਾ ਲਵੇ ਭਗਤ ਨੇ, ਬੋਲਾਂ ਤੋਂ ਸਿੱਖਿਆ ਨਹੀਂ ਲੈ ਸਕਦੇ, ਕੁਦਰਤ ਦੇ ਚੋਂ ਕਾਦਰ ਦੀ ਝਲਕ ਨਹੀਂ ਮਿਲਦੀ। ਇਹ ਭਗਤ ਨਹੀਂ ਨੇ, ਇਹ ਸਾਧਕ ਲੋਕ ਨੇ, ਸਾਧਨਾ ਕਰਦੇ ਪਏ ਨੇ, ਚੱਲਦੇ ਪਏ ਨੇ। ਕਿਸਮਤ ਸਮਝਣਾ ਚਾਹੀਦਾ ਹਰ ਉਸ ਮਨੁੱਖ ਨੂੰ ਜਿਸ ਦੇ ਕੋਲ ਉਹ ਬੋਲ ਹੋਵਨ ਪੜ੍ਹਨ ਨੂੰ, ਸੁਣਨ ਨੂੰ, ਜੋ ਸਿੱਧੇ ਹੀ ਪਰਮਾਤਮਾ ਤੋਂ ਆਏ ਨੇ, ਬ੍ਰਹਿਮੰਡ ਦੇ ਵਿੱਚ ਮੌਜੂਦ ਨੇ, ਪਕੜ ਦੇ ਵਿੱਚ ਆਏ ਗੁਰੂਆਂ ਦੀ, ਅਵਤਾਰੀ ਪੁਰਸ਼ਾਂ ਦੀ। ਤੋ ਇਹ ਸ਼ਬਦ ਤੇ ਇਹ ਪ੍ਰਕਿਰਤੀ ਗੁਰੂ ਨਾਨਕ ਕਹਿੰਦੇ ਨੇ ਮੇਰੀ ਗੁਰੂ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਤੇ ਕੁਦਰਤ ਤੇਰੀ ਕ੍ਰਿਤ ਹੈ, ਸ਼ਬਦ ਤੇਥੋਂ ਹੀ ਆਇਆ ਹੈ, ਤੂੰ ਤੂੰ ਹੀ ਗੁਰੂ, ਹੋਰ ਕੌਣ ਗੁਰੂ ਹੈ? ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਹੇ ਇੱਕ ਪਰਿਪੂਰਨ ਪਰਮਾਤਮਾ, ਤੂੰ ਗੁਰੂ ਹੈ, ਤੂੰ ਸਭ ਨੂੰ ਗਿਆਨ ਦੇ ਰਿਹਾ। ਜਿੱਥੇ ਸਭ ਕੁਝ ਤੈਥੋਂ ਆਇਆ ਹੈ, ਇਹ ਕਹਿ ਨਹੀਂ ਸਕਦੇ ਕਿ ਗਿਆਨ ਤੈਥੋਂ ਬਿਨਾਂ ਆਇਆ ਕਿਧਰੋਂ। ਗਿਆਨ ਵੀ ਸਾਰਾ ਤੈਥੋਂ ਆਇਆ ਹੈ, ਵਿਚਾਰ ਵੀ ਸਾਰੀ ਤੈਥੋਂ ਆਈ ਹੈ, ਸੰਗੀਤ ਵੀ ਸਾਰਾ ਤੈਥੋਂ ਆਇਆ ਹੈ, ਗੁਣ ਸਾਰੇ ਹੀ ਤੇਰੇ ਨੇ, ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਸੂਰਜ ਆਪਣਾ ਚਾਨਣਾ ਫੈਲਾਉਂਦਾ ਕਿਰਨਾਂ ਦੇ ਰਾਹੀਂ, ਪ੍ਰਮਾਤਮਾ ਆਪਣਾ ਪ੍ਰਕਾਸ਼ ਵੰਡਦਾ ਗੁਣਾਂ ਦੇ ਰਾਹੀਂ। ਤੇ ਧਾਰਮਿਕ ਮਨੁੱਖ ਦੀ ਕਿਸ ਤਰ੍ਹਾਂ ਪਹਿਚਾਣ ਕਰੋਗੇ? ਗੁਣ ਕਿਤਨੇ ਨੇ ਉਹਦੇ ਕੋਲ? ਬਸ ਇਹੀ ਪਹਿਚਾਣ ਹੈ। ਸ਼ਕਲ ਸੂਰਤ ਨਾਲ ਤੇ ਕਈ ਮੁਸਲਮਾਨਾਂ ਦੇ ਚ, ਹਿੰਦੂਆਂ ਚ, ਸਿੱਖਾਂ ਚ, ਤੁਹਾਨੂੰ ਈਸਾਈਆਂ ਚ ਧਾਰਮਿਕ ਮਿਲਣਗੇ, ਪਰ ਧਾਰਮਿਕ ਦਿਖਾਈ ਦੇਣਾ ਸ਼ਿੰਗਾਰ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਸ਼ਿੰਗਾਰ ਹੈ। ਲੇਕਿਨ ਧਾਰਮਿਕ ਹੋ ਜਾਣਾ ਇੱਕ ਤਪੱਸਿਆ ਹੈ, ਮਿਹਨਤ ਹੈ, ਸਾਧਨਾ ਹੈ, ਕਰੜੀ ਮਿਹਨਤ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਾਸ਼ ਗੁਣ ਲਿਬਾਸ ਕਰਕੇ ਮਿਲ ਜਾਂਦੇ, ਬੜੇ ਸਸਤੇ ਸਨ, ਬਹੁਤ ਸਸਤੇ ਸਨ, ਲੇਕਿਨ ਫਿਰ ਵੀ ਲਿਬਾਸ ਦੀ ਅਹਿਮੀਅਤ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਉਹਦੀ ਇੱਕ ਆਪਣੀ ਖਾਸੀਅਤ ਹੈ, ਉਸ ਦਾ ਆਪਣਾ ਇੱਕ ਪ੍ਰਭਾਵ ਹੈ।
ਅਗਰ ਇੱਕ ਸੁਹਾਗਣ ਸੁਹਾਗਣ ਦਾ ਪਹਿਰਾਵਾ ਪਹਿਨੇ ਜਾਇਜ਼ ਹੈ, ਪਰ ਇੱਕ ਵੇਸਵਾ ਪਹਿਨੇ ਉਹ ਤੇ ਦਿਖਾਵਾ ਹੈ, ਉਹ ਤੇ ਪ੍ਰਗਟਾਵਾ ਹੈ। ਇੱਕ ਧਾਰਮਿਕ ਧਾਰਮਿਕ ਬਾਣਾ ਪਹਿਨ ਲਵੇ, ਨਹੀਂ, ਇਹ ਉਸ ਦਾ ਬਾਣਾ ਹੈ। ਇੱਕ ਅਧਾਰਮਿਕ ਧਾਰਮਿਕ ਬਾਣਾ ਪਹਿਨ ਲਵੇ, ਇਹ ਉਸ ਦਾ ਦਿਖਾਵਾ ਹੈ, ਪਖੰਡ ਹੈ, ਢੋਂਗ ਹੈ। ਪਤਾ ਨਹੀਂ ਇਸ ਦੁਨੀਆ ਦੇ ਵਿੱਚ ਕਿਤਨੇ ਅਧਾਰਮਿਕ ਲੋਕਾਂ ਨੇ ਧਾਰਮਿਕ ਪਹਿਰਾਵੇ ਪਹਿਨੇ ਹੋਏ ਨੇ। ਹੱਥ ਦੇ ਵਿੱਚ ਤਸਬੀਹ ਹੈ, ਲੰਬਾ ਚੋਲਾ ਹੈ, ਪਾਦਰੀ ਹੈ, ਫਾਦਰ ਹੈ, ਧਰਮ ਦੀ ਕੋਈ ਸੁਗੰਧ ਕੋਲ ਨਹੀਂ ਹੈ। ਮੱਥੇ ਤੇ ਤਿਲਕ ਹੈ, ਜਨੇਊ ਹੈ, ਹੱਥ ਦੇ ਚ ਮਾਲਾ ਹੈ, ਨਾ ਦਇਆ, ਨਾ ਸ਼ੀਲ, ਨਾ ਸੰਜਮ, ਨਾ ਪ੍ਰੇਮ। ਸਭ ਸ਼ੂਦਰ ਨੇ, ਸ਼ੂਦਰ ਪ੍ਰਵੇਸ਼ ਨਹੀਂ ਕਰ ਸਕਦੇ ਮੰਦਰ ਦੇ ਵਿੱਚ। ਘਿਰਣਾ ਰਹਿਤ ਬਹਿਤ ਧਾਰਨ ਕੀਤੀ ਹੋਈ ਹੈ, ਗੁਰੂ ਦਾ ਬਾਣਾ ਇਸ ਦੇ ਕੋਲ ਹੈ, ਨਫ਼ਰਤ ਨਾਲ ਭਰਿਆ ਹੋਇਆ, ਘਿਰਣਾ ਨਾਲ ਭਰਿਆ ਹੋਇਆ, ਤੰਗ ਦਿਲੀ ਨਾਲ ਭਰਿਆ ਹੋਇਆ। ਤੋ ਇਹ ਸਭ ਪਖੰਡ ਹੈ। ਔਰ ਕੀ ਹੈ? ਵੇਖ ਦਿਖਾਏ ਜਗਤ ਕੋ ਲੋਗਨ ਕੋ ਵਸਕੀਨ। ਇਹ ਤੇ ਲੋਕਾਂ ਦੇ ਪ੍ਰਭਾਵ ਪਾਉਣ ਵਾਸਤੇ। ਪਰਮਾਤਮਾ ਦਾ ਪ੍ਰਭਾਵ ਕਬੂਲ ਕਰਕੇ ਤੂੰ ਬਾਣਾ ਪਹਿਨੇ ਹੈ, ਧਰਮ ਹੈ। ਲੋਕਾਂ ਦੇ ਪ੍ਰਭਾਵ ਪਾਉਣ ਵਾਸਤੇ ਤੂੰ ਬਾਣਾ ਪਹਿਨੇ ਹੈ, ਪਖੰਡ ਹੈ, ਧੋਖਾ ਹੈ। ਤੋ ਧਰਮ ਦੀ ਦੁਨੀਆ 'ਚ ਪਤਾ ਨਹੀਂ ਕਿਤਨਾ ਧੋਖਾ ਚੱਲ ਰਿਹਾ ਹੈ। ਪ੍ਰਭਾਵ ਪਾਉਣਾ ਹੈ, ਲੋਕੀ ਧਾਰਮਿਕ ਕਹਿਣ, ਭਾਵੇਂ ਪਰਮਾਤਮਾ ਕਬੂਲ ਹੈ ਭਾਵੇਂ ਨਾ ਕਬੂਲ ਹੈ, ਲੋਕੀ ਤੇ ਕਹਿਣ ਧਾਰਮਿਕ ਆ, ਇਹ ਤਾਂ ਪਖੰਡ ਹੈ। ਰਾਜਨੀਤਿਕ ਦੁਨੀਆ ਦੇ ਵਿੱਚ ਧੋਖੇ ਚੱਲਦੇ ਨੇ, ਧਾਰਮਿਕ ਦੁਨੀਆ ਦੇ ਵਿੱਚ ਵੀ ਧੋਖੇ ਚੱਲਦੇ ਨੇ। ਇਕਬਾਲ ਕਹਿੰਦੇ ਨੇ, ਇਲਾਹੀ ਇਹ ਤੇਰੇ ਸਾਦਾ ਦਿਲ ਬੰਦੇ ਕਿਧਰ ਜਾਏਂ, ਕਿ ਸ਼ਾਹੀ ਇੱਕ ਅਯਾਰੀ ਹੈ, ਫਕੀਰੀ ਵੀ ਮਕਾਰੀ ਹੈ। ਸ਼ਹਿਨਸ਼ਾਹ ਰਾਜਨੀਤਿਕ ਅਯਾਰ ਨੇ, ਮਕਾਰ ਨੇ, ਪਰ ਇਹ ਫਕੀਰ ਵੀ ਬੜੇ ਫਰੇਬੀ ਨੇ, ਧੋਖੇਬਾਜ਼ ਨੇ। ਧਰਮ ਦਾ ਪਹਿਰਾਵਾ ਹੈ, ਧਰਮ ਤੇ ਹੈ ਨਹੀਂ। ਮੈਂ ਅਰਜ਼ ਕਰਾਂ, ਧਾਰਮਿਕ ਪਹਿਰਾਵਿਆਂ ਦੇ ਚੋਂ ਕਿਧਰੇ ਹਜ਼ਾਰਾਂ ਦੇ ਚੋਂ ਤੁਹਾਨੂੰ ਇੱਕ ਚ ਕੋਈ ਧਰਮ ਦੀ ਛੋਹ ਮਿਲੇਗੀ, ਮੁਸ਼ਕਿਲ ਹੈ। ਬਸ ਪਹਿਰਾਵਾ ਹੀ ਪਹਿਰਾਵਾ ਹੈ। ਤੇ ਪਹਿਰਾਵੇ ਨੂੰ ਤੇ ਸਿੱਧਾ ਗੁਰੂ ਗੋਬਿੰਦ ਸਿੰਘ ਜੀ ਵੀ ਨਹੀਂ ਮੰਨਦੇ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ। ਜੋ ਪਰਮਾਤਮਾ ਤੋਂ ਪ੍ਰਭਾਵਿਤ ਹੈ ਧਾਰਮਿਕ, ਜੋ ਲੋਕਾਂ ਨੂੰ ਪ੍ਰਭਾਵਿਤ ਕਰਨਾ ਚਾਹੁੰਦਾ ਹੈ ਅਧਾਰਮਿਕ, ਹੋਰ ਕਿਸ ਨੂੰ ਅਧਾਰਮਿਕ ਕਹੋਗੇ? ਇੱਥੋਂ ਹੀ। ਤਾਂ ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ, ਅਵਤਾਰੀ ਪੁਰਸ਼ ਉਸ ਦੀ ਪ੍ਰੇਰਣਾ ਲੈਂਦੇ ਨੇ ਕੁਦਰਤ ਤੋਂ ਔਰ ਉਸ ਦੇ ਬੋਲਾਂ ਤੋਂ। ਭਗਤ ਲੈਂਦੇ ਨੇ ਉਹਨਾਂ ਅਵਤਾਰਾਂ ਕੋਲ ਬੋਲ ਸੁਣ ਕੇ, ਉਹਨਾਂ ਦੇ ਬੋਲ ਪੜ੍ਹ ਕੇ, ਉਹਨਾਂ ਬੋਲਾਂ ਨੂੰ ਸੁਣ ਕੇ। ਸਾਧਕ ਕੋਸ਼ਿਸ਼ ਕਰਦਾ ਹੈ ਕਿ ਮੈਂ ਇਹਨਾਂ ਬੋਲਾਂ ਨੂੰ ਸੁਣ ਸਕਾਂ ਤਾਂ ਕਿ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੇ ਵਿੱਚ ਪ੍ਰਮਾਤਮਾ ਦਿਖਾਈ ਦੇ। ਵਾਕਈ ਕਿਸੇ ਨੇ ਅਵਤਾਰ ਦੇ ਬੋਲ ਸੁਣ ਲਏ ਨੇ ਔਰ ਉਹਨੂੰ ਸੁਣਨ ਦੀ ਜਾਚ ਆ ਗਈ ਹੈ, ਤਾਂ ਪਹਿਚਾਣ ਕੀ ਹੋਵੇਗੀ? ਉਹਦੀ ਅੱਖ ਖੁੱਲ ਗਈ, ਉਹਨੂੰ ਕੁਦਰਤ ਦੇ ਵਿੱਚ ਕਾਦਰ ਦਿਖਾਈ ਦੇਗਾ, ਜ਼ਰਰੇ ਜ਼ਰਰੇ ਚ ਕਾਦਰ ਦਿਖਾਈ ਦੇਗਾ। ਈਰਾਨੀ ਸੂਫੀ ਸੰਤ ਸ਼ਮਸ ਤਬਰੇਜ਼ ਦਾ ਬੜਾ ਕੀਮਤੀ ਬੋਲ, ਦੋਈ ਰਾ ਚੂੰ ਬਦਰ ਕਰਦਮ ਦੋ ਆਲਮ ਰਾ ਯਕੇ ਦੀਦਮ। ਜਿਸ ਦਿਨ ਦੀ ਇੱਕ ਅੱਖ ਖੁੱਲੀ ਹੈ ਤੇ ਦੁਬਦਾ ਦੀ ਅੱਖ, ਇਹ ਦੋ ਅੱਖਾਂ ਬੰਦ ਹੋਈਆਂ ਨੇ, ਹੁਣ ਇੱਕ ਹੀ ਦਿਖਾਈ ਦਿੰਦਾ, ਦੂਜਾ ਦਿਖਾਈ ਨਹੀਂ ਦਿੰਦਾ, ਸਭ ਇੱਕ। ਇਸ ਨੂੰ ਹਾਫਿਜ਼ ਨੇ ਹੋਰ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਮਨ ਨਾਦਾਨਮ ਤਉ ਕੇ ਹਸਤੀ, ਮੈਂ ਨਹੀਂ ਜਾਣਦਾ ਤੂੰ ਕੀ ਹੈ, ਮੈਂ ਨਹੀਂ ਜਾਣਦਾ, ਮੈਨੂੰ ਕੁਝ ਵੀ ਪਤਾ ਨਹੀਂ। ਮਨ ਨਾਦਾਨਮ ਤਉ ਕੇ ਹਸਤੀ, ਪਰ ਇੱਕ ਸਮਝ ਮਿਲੀ ਹੈ, ਇੱਕ ਸੂਝ ਮਿਲੀ ਹੈ, ਐ ਖੁਦਾ ਮਨ ਨਾਦਾਨਮ ਤਉ ਕੇ ਹਸਤੀ, ਹਰ ਚੇ ਹਸਤੀ ਤੋ ਅਸਤ, ਪਰ ਜੋ ਕੁਛ ਵੀ ਹੈ ਤੂੰ ਹੀ ਹੈ, ਹੋਰ ਕੁਛ ਵੀ ਨਹੀਂ ਹੈ। ਮੈਂ ਨਹੀਂ ਜਾਣਦਾ ਤੂੰ ਕੀ ਹੈ, ਪਰ ਜੋ ਕੁਛ ਵੀ ਹੈ ਮੇਰੇ ਸਾਹਮਣੇ ਤੂੰ ਹੀ ਹੈ, ਹੋਰ ਕੋਈ ਨਹੀਂ ਹੈ, ਹੋਰ ਕੁਛ ਵੀ ਨਹੀਂ ਹੈ, ਤੇਰੇ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਹੈ, ਤੂੰ ਹੀ ਹੈ। ਐਸੀ ਪ੍ਰਤੀਤ ਹੋ ਗਈ ਹੈ, ਐਸੀ ਸਮਝ ਹੋ ਗਈ ਹੈ। ਤਾਂ ਖੈਰ ਉਹ ਪਰਮਾਤਮਾ ਹੀ ਗਿਆਨ ਹੈ ਤੇ ਗਿਆਨ ਨਾਲ ਹੀ ਸਮਝ ਪੈਂਦੀ ਹੈ, ਤਾਂ ਪਰਮਾਤਮਾ ਹੀ ਗੁਰੂ ਹੈ, ਉਹ ਇੱਕ ਹੀ ਗੁਰੂ ਹੈ। ਔਰ ਜੋ ਇੱਕ ਹੈ ਉਹ ਪ੍ਰਸਾਦ ਹੈ, ਬਖਸ਼ਿੰਦ ਹੈ। ਇਸ ਦਾ ਬੋਧ ਕਦੋਂ ਆਉਂਦਾ ਹੈ? ਕਈ ਦਫਾ ਐਸਾ ਹੁੰਦਾ ਹੈ, ਮਨੁੱਖ ਸੰਸਾਰ ਤੋਂ ਦੁੱਖਾਂ ਦਾ ਮਾਰਿਆ ਹੋਇਆ, ਮਿਹਨਤ ਦਾ ਮਾਰਿਆ ਹੋਇਆ, ਅਸਫਲਤਾ ਦਾ ਮਾਰਿਆ ਹੋਇਆ, ਠੋਕਰਾਂ ਦਾ ਮਾਰਿਆ ਹੋਇਆ ਉਦਾਸ ਹੋ ਜਾਂਦਾ ਹੈ, ਨਿਰਾਸ਼ ਹੋ ਜਾਂਦਾ ਹੈ। ਅਗਰ ਸੰਸਾਰ ਤੋਂ ਕੋਈ ਬਹੁਤ ਵੱਡੀ ਠੋਕਰ ਨਹੀਂ ਲੱਗੀ, ਸਹਿਯੋਗ ਮਿਲਿਆ ਕਦਮ ਕਦਮ ਤੇ, ਇਸ ਤਰ੍ਹਾਂ ਦਾ ਮਨੁੱਖ ਬਹੁਤ ਛੇਤੀ ਨਿਰਾਸ਼ ਨਹੀਂ ਹੋ ਸਕਦਾ, ਉਦਾਸ ਨਹੀਂ ਹੋ ਸਕਦਾ। ਤੇ ਜੋ ਸੰਸਾਰ ਤੋਂ ਉਦਾਸ ਹੀ ਨਹੀਂ ਹੋਇਆ, ਨਿਰਾਸ਼ ਹੀ ਨਹੀਂ ਹੋਇਆ, ਉਸ ਦੇ ਅੰਦਰ ਪ੍ਰਮਾਤਮਾ ਦੀ ਆਸ ਵੀ ਨਹੀਂ ਪੈਦਾ ਹੋ ਸਕਦੀ। ਗੁਰਦੁਆਰੇ ਆਏਗਾ ਉਹ ਵੀ ਕਿਸੇ ਸੰਸਾਰ ਦੀ ਆਸ ਨੂੰ ਮੁੱਖ ਰੱਖ ਕੇ। ਔਲਾਦ ਨਹੀਂ ਹੈ, ਕੋਈ ਕੰਮ ਧੰਦਾ ਨਹੀਂ ਚੱਲਦਾ, ਸਿਹਤ ਠੀਕ ਨਹੀਂ ਹੈ, ਜਾਂ ਕੋਈ ਹੋਰ ਸਮੱਸਿਆ ਹੈ, ਇਹੀ ਲੈ ਕੇ ਆਏਗਾ। ਉਹ ਗੁਰਦੁਆਰੇ ਵੀ ਆਪਣਾ ਬਾਜ਼ਾਰ ਨਾਲ ਲੈ ਕੇ ਆਏਗਾ, ਆਪਣੀਆਂ ਕਾਮਨਾਵਾਂ। ਇਹ ਅਜੇ ਬਾਜ਼ਾਰ ਤੋਂ ਉਦਾਸ ਨਹੀਂ ਹੈ, ਨਿਰਾਸ਼ ਨਹੀਂ ਹੈ, ਅਜੇ ਸੰਸਾਰ ਤੋਂ ਉਦਾਸ ਨਹੀਂ ਹੈ, ਨਿਰਾਸ਼ ਨਹੀਂ ਹੈ। ਤੇ ਜਦ ਹੈ ਹੀ ਨਹੀਂ ਤੇ ਅਜੇ ਪਰਮਾਤਮਾ ਦੀ ਆਸ ਕਿੱਥੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਕਹਿੰਦੇ ਨੇ ਸੰਸਾਰ ਤੋਂ ਅਗਰ ਚੋਟ ਨਾ ਵੀ ਲੱਗੇ ਤਾਂ ਸਿਆਣਾ ਮਨੁੱਖ ਉਦਾਸ ਹੋ ਜਾਂਦਾ ਹੈ। ਕਿਉਂ? ਉਹਦੀ ਅਕਲ ਇਤਨੀ ਮਹਾਨ ਹੈ, ਦੁਨੀਆ ਛੋਟੀ ਹੋ ਜਾਂਦੀ ਹੈ। ਉਹਦਾ ਸੋਚਣਾ ਇਤਨਾ ਮਹਾਨ ਹੈ, ਜਗਤ ਛੋਟਾ ਹੋ ਜਾਂਦਾ ਹੈ। ਉਹਦਾ ਗਿਆਨ ਇਤਨਾ ਸਿਖਰ ਦਾ ਹੈ, ਪਦਾਰਥ ਬੇਮਾਇਨੀ ਹੋ ਜਾਂਦੇ ਨੇ। ਅਗਰ ਪਦਾਰਥ ਹੀ ਸਭ ਕੁਝ ਹੈ ਤਾਂ ਪਰਮਾਤਮਾ ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅਗਰ ਸੰਸਾਰ ਹੀ ਸਭ ਕੁਝ ਹੈ ਤਾਂ ਨਿਰੰਕਾਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਧਾਰਮਿਕ ਮੰਦਰਾਂ ਦੇ ਵਿੱਚ ਵੀ ਆਵੇਗਾ ਸੰਸਾਰ ਦੀ ਖਾਤਰ, ਨਿਰੰਕਾਰ ਦੀ ਖਾਤਰ ਨਹੀਂ। ਕਈ ਤੇ ਕਹਿੰਦੇ ਨੇ ਗੁਰਦੁਆਰੇ 'ਚ ਕੋਈ ਮਨੋਰੰਜਨ ਵੀ ਹੋਣਾ ਚਾਹੀਦਾ ਹੈ, ਤੇ ਇਹਨਾਂ ਨੂੰ ਕੌਣ ਦੱਸੇ ਕਲੱਬ ਜਾਓ, ਥੀਏਟਰ ਥੋੜੇ ਨੇ, ਜਾਓ ਉਧਰ, ਬਥੇਰਾ ਕੁਝ ਹੋ ਰਿਹਾ ਹੈ। ਔਰ ਗਜ਼ਬ ਦੀ ਗੱਲ, ਪ੍ਰੇਰਨਾ ਨਾਚ ਗਾਣਿਆਂ ਦੀ ਵੀ ਗੁਰਦੁਆਰਿਆਂ 'ਚ, ਅਨਾਉਂਸਮੈਂਟ ਵੀ ਗੁਰਦੁਆਰਿਆਂ 'ਚ, ਮੈਂ ਸਾਰੇ ਕੈਨੇਡਾ, ਅਮਰੀਕਾ ਤੇ ਇੰਗਲੈਂਡ ਦੇ ਸੁਣ ਕੇ ਦੰਗ ਰਹਿ ਗਿਆ। ਫਲਾਣੇ ਥੀਏਟਰ ਦੇ ਵਿੱਚ ਨਾਚ ਹੋਣਾ ਹੈ, ਗਾਣਾ ਹੋਣਾ ਹੈ, ਭਾਵੇਂ ਉਸ ਨੂੰ ਕਲਚਰਲ ਪ੍ਰੋਗਰਾਮ ਆਖਣ, ਕੁਛ ਵੀ ਆਖਣ, ਅਨਾਉਂਸਮੈਂਟ ਗੁਰਦੁਆਰੇ 'ਚ। ਔਰ ਬੜਾ ਭਾਰੀ ਅਸਰ ਹੈ, ਦਸ ਦਸ ਹਜ਼ਾਰ ਬੰਦਾ ਉੱਥੇ ਪਹੁੰਚਦਾ ਹੈ, ਉਹ ਟਿਕਟ ਲੈ ਕੇ ਪਹੁੰਚਦਾ ਹੈ। ਮਜਾਲ ਹੈ ਕੀਰਤਨ ਸੁਣਨ ਵਾਸਤੇ ਦਸ ਬੰਦੇ ਵੀ ਪਹੁੰਚਣ, ਨਹੀਂ ਪਹੁੰਚਦੇ। ਤੇ ਇੱਥੋਂ ਹੀ ਪਤਾ ਚੱਲਦਾ ਹੈ ਮਨੁੱਖ ਸੰਸਾਰ ਤੋਂ ਪਤਾ ਪ੍ਰਭਾਵਿਤ ਹੈ, ਗੁਰਦੁਆਰੇ ਵੀ ਆ ਕੇ ਸੰਸਾਰ ਤੋਂ ਹੀ ਪ੍ਰਭਾਵਿਤ ਹੋਣਾ ਹੈ, ਕਰਤਾਰ ਤੋਂ ਨਹੀਂ। ਮਾਸਟਰ ਤਾਰਾ ਸਿੰਘ ਨੇ ਤੇ ਇਸ ਤਰ੍ਹਾਂ ਦੇ ਕਲਚਰ ਪ੍ਰੋਗਰਾਮ ਨੂੰ ਕੰਜਰ ਪ੍ਰੋਗਰਾਮ ਕਹਿ ਦਿੱਤਾ ਸੀ, ਗੁਸਤਾਖੀ ਮਾਫ। ਸਿੱਖ ਰਿਸ਼ੀ ਮੁਨੀ ਹੈ। ਸਿੱਖ ਦਾ ਸਾਰਾ ਰਸ ਉਸ ਰਾਗ ਦੇ ਚ ਹੈ ਜਿਹਦੇ ਚ ਗੁਰੂ ਕਾ ਸ਼ਬਦ ਹੈ। ਗੁਰਸਿੱਖ ਆਸ਼ਿਕ ਸ਼ਬਦ ਦੇ। ਸਿੱਖ ਸਾਰਾ ਸੁਹੱਪਣ ਤੇ ਨਾਚ ਵੇਖਦਾ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ 'ਚ। ਪਰ ਹੁਣ ਕੀਤਾ ਕੀ ਜਾਏ, ਜਨਮ ਤੋਂ ਤੇ ਕੋਈ ਧਾਰਮਿਕ ਹੁੰਦਾ ਨਹੀਂ, ਸਾਧਨਾ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਤਾਂ ਬਹੁਤ ਸਾਰੇ ਮਨੁੱਖ ਗੁਰਦੁਆਰਿਆਂ 'ਚ ਵੀ ਚਾਹੁੰਦੇ ਨੇ ਕੋਈ ਮਨੋਰੰਜਨ ਹੋਵੇ। ਪਤਾ ਨਹੀਂ ਕਿਤਨੇ ਬੰਦਿਆਂ ਨੇ ਮੈਨੂੰ ਤੁਹਾਡੇ ਸੇ ਅਮਰੀਕਾ ਹੀ ਕਿਹਾ ਹੋਣਾ, ਗਿਆਨੀ ਜੀ ਤੁਹਾਡੀ ਕਥਾ ਇਤਨੀ ਖੁਸ਼ਕ ਹੁੰਦੀ ਹੈ, ਥੱਕ ਜਾਂਦੇ ਹਾਂ, ਕੋਈ ਹਾਸ ਰਸ ਸੁਣਾ ਦਿੱਤਾ ਕਰੋ। ਤੇ ਮੈਂ ਕਿਹਾ ਤੁਹਾਨੂੰ ਮਸਖਰੇ ਦੀ ਲੋੜ ਹੈ, ਫਿਰ ਮੈਨੂੰ ਮਸਖਰਾ ਬਣਾਉਂਦਾ ਨਹੀਂ, ਮੈਨੂੰ ਚੁਟਕਲੇ ਆਉਂਦੇ ਨੇ। ਤੁਸੀਂ ਇਹ ਸੁਣਨਾ ਚਾਹੁੰਦੇ ਹੋ? ਤੁਸੀਂ ਇੱਕ ਵੀ ਤੇ ਚੁਟਕਲਾ ਮੈਨੂੰ ਦਿਖਾ ਦਿਓ ਕਿੱਥੇ ਗੁਰੂ ਗ੍ਰੰਥ ਸਾਹਿਬ ਦੇ ਚ ਲਿਖਿਆ ਕੋਈ ਐਸਾ ਚੁਟਕਲਾ। ਗਿਆਨ ਹੈ, ਪ੍ਰਭੂ ਦਾ ਗਿਆਨ ਹੈ।
ਇੱਥੋਂ ਹੀ ਪਤਾ ਚੱਲਦਾ ਹੈ ਤੁਸੀਂ ਗੁਰਦੁਆਰੇ ਨਹੀਂ ਆਏ, ਬਾਜ਼ਾਰ ਦੇ ਚ ਆਏ ਹੋ, ਕਲੱਬ ਦੇ ਚ ਆਏ ਹੋ, ਥੀਏਟਰਾਂ ਦੇ ਚ ਆਏ ਹੋ। ਔਰ ਬਹੁਤ ਮਨੁੱਖ ਦਾ ਵਸ ਨਹੀਂ ਚੱਲਦਾ, ਨਹੀਂ ਤੇ ਮੰਦਰਾਂ ਨੂੰ ਕਦੋਂ ਦਾ ਥੀਏਟਰਾਂ 'ਚ ਬਦਲ ਦੇਵੇ, ਕਲੱਬਾਂ 'ਚ ਬਦਲ ਦੇਵੇ, ਇਹ ਮਸਜਿਦਾਂ ਨੂੰ ਬਦਲ ਕੇ ਰੱਖ ਦੇਵੇ, ਗੁਰਦੁਆਰਿਆਂ ਨੂੰ ਬਦਲ ਕੇ ਰੱਖ ਦੇ, ਇਹਦਾ ਵਸ ਨਹੀਂ ਪਿਆ ਚੱਲਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਖੈਰ, ਇਹ ਤੇ ਮੈਂ ਸੁਭਾਵਿਕ ਗੱਲ ਆ ਗਈ, ਮੈਂ ਅਰਜ਼ ਕਰ ਦਿੱਤੀ। ਜੋ ਕੁਛ ਮੈਂ ਦੇਖਿਆ, ਜਗਤ ਦੇ ਸਟੱਡੀ ਕੀਤਾ, ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ। ਬਜ਼ੁਰਗ ਬੈਠੇ ਨੇ, ਬਾਬਾ ਬਲਵਿੰਦਰ ਸਿੰਘ ਜੀ, ਰੌ ਸਟਰੀਟ ਦੇ ਹੈੱਡ ਗ੍ਰੰਥੀ ਸਾਹਿਬ। ਮੈਨੂੰ ਵਿਨੀਪੈਗ ਤੋਂ ਵਾਰ-ਵਾਰ ਫੋਨ ਆਈ ਵੀ ਤੁਸੀਂ ਇੱਥੇ ਗੁਰਦੁਆਰੇ ਦਾ ਪ੍ਰੋਗਰਾਮ ਰੱਖੋ, ਤੇ ਮੈਂ ਡੇਟਾਂ ਦਿੱਤੀਆਂ। ਕਹਿੰਦੇ ਤੁਸੀਂ ਡੇਟਾਂ ਠੀਕ ਦਿੱਤੀਆਂ ਨੇ, ਕਿਉਂਕਿ ਅਸੀਂ ਇਸ ਤੋਂ ਪਹਿਲੇ ਜਿਹੜੇ ਹਫਤੇ ਸੀ ਨਾ ਮਨੋਰੰਜਨ ਦਾ ਪ੍ਰੋਗਰਾਮ ਰੱਖਿਆ ਹੋਇਆ, ਚੰਗਾ ਤੁਸੀਂ ਬਾਅਦ ਵਿੱਚ ਹੀ ਆ ਰਹੇ ਹੋ, ਮਨੋਰੰਜਨ ਦਾ ਪ੍ਰੋਗਰਾਮ ਰੱਖਿਆ। ਤੇ ਬਾਅਦ ਵਿੱਚ ਤਾਂ ਮੈਂ ਫਿਰ ਪੇਪਰਾਂ 'ਚ ਹੀ ਪੜ੍ਹਿਆ। ਹੁਣ ਇਹ ਸਾਰਾ ਪ੍ਰੋਗਰਾਮ ਵੀ ਪ੍ਰਬੰਧਕ ਰੱਖਦੇ ਨੇ, ਗੁਸਤਾਖੀ ਮਾਫ, ਉਹੀ ਅਨਾਉਂਸਮੈਂਟ ਕਰਦੇ ਨੇ। ਮੈਨੂੰ ਕਹਿਣ ਲੱਗੇ ਠੀਕ ਹੈ, ਤੁਸੀਂ ਚੰਗਾ ਹੈ ਬਾਅਦ ਵਿੱਚ ਆ ਰਹੇ ਹੋ, ਇਹਨਾਂ ਦਿਨਾਂ 'ਚ ਨਹੀਂ ਆ ਰਹੇ, ਨਹੀਂ ਤੇ ਗੁਰਦੁਆਰੇ ਇੱਕ ਬੰਦਾ ਵੀ ਨਹੀਂ ਆਉਣਾ ਸੀ, ਸਭ ਨੇ ਨਾਚ ਦੇਖਣ ਜਾਣਾ ਸੀ, ਸਭ ਨੇ ਗੀਤ ਸੰਗੀਤ ਸੁਣਨ ਜਾਣਾ ਸੀ, ਕਿਸੇ ਨੇ ਕੀਰਤਨ ਸੁਣਨਾ ਸੀ, ਕਿਸੇ ਨੇ ਕਥਾ ਸੁਣਨੀ ਸੀ। ਤੋ ਇਹ ਹਾਲਾਤ ਨੇ, ਇੱਥੋਂ ਪਤਾ ਚੱਲਦਾ ਹੈ ਧਰਮ ਕੋਈ ਬਹੁਤ ਜ਼ਿਆਦਾ ਨਹੀਂ ਹੈ। ਕਿਉਂ? ਮਨੁੱਖ ਅਜੇ ਪੂਰਨ ਤੌਰ ਤੇ ਸੰਸਾਰ ਤੋਂ ਉਦਾਸ ਨਹੀਂ ਹੋਇਆ, ਨਿਰਾਸ਼ ਨਹੀਂ ਹੋਇਆ, ਅਜੇ ਇਸ ਨੂੰ ਕੋਈ ਬਹੁਤ ਵੱਡੀ ਚੋਟ ਨਹੀਂ ਲੱਗੀ, ਤੇ ਅਜੇ ਇਸ ਦੀ ਇਤਨੀ ਵੱਡੀ ਅਕਲ ਵੀ ਨਹੀਂ ਕਿ ਦੁਨੀਆ ਛੋਟੀ ਹੋ ਕੇ ਰਹਿ ਜਾਏ। ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਸੰਸਾਰ ਬੇਮਾਨੀ ਹੋ ਜਾਏਗਾ। ਸੰਸਾਰ ਲੋੜ ਮਾਤਰ ਉਸ ਦੀ ਰਹੇਗਾ, ਸੰਸਾਰ ਰਸ ਨਹੀਂ ਹੈ ਉਸਦਾ, ਬਸ ਇੰਨੀ ਗੱਲ ਹੈ। ਅਗਰ ਰਸ ਹੈ ਤਾਂ ਫਿਰ ਪਰਮਾਤਮਾ ਬੇਰਸ ਹੈ, ਕੁਛ ਵੀ ਨਹੀਂ ਹੈ, ਫਿਰ ਈਸ਼ਵਰ ਕੁਛ ਵੀ ਨਹੀਂ। ਹੁਣ ਮੈਂ ਅਰਜ਼ ਕਰਾਂ, ਜਿਹੜਾ ਆਪਣੀ ਅਕਲ ਤੋਂ ਚੋਟ ਖਾ ਕੇ, ਜਗਤ ਤੋਂ ਚੋਟ ਖਾ ਕੇ, ਉਦਾਸ ਤੇ ਨਿਰਾਸ਼ ਹੋ ਕੇ ਰੱਬ ਦੇ ਮਾਰਗ ਤੇ ਚੱਲਿਆ, ਸ਼ਬਦ ਬਰਦਾਸ਼ਤ ਕਰਨਾ, ਇੱਕ ਦਿਨ ਐਸਾ ਵੀ ਆਂਦਾ ਹੈ ਇਹ ਗੁਰੂ ਤੋਂ ਵੀ ਨਿਰਾਸ਼ ਹੁੰਦਾ ਹੈ, ਪਰਮਾਤਮਾ ਤੋਂ ਵੀ ਨਿਰਾਸ਼ ਹੁੰਦਾ ਹੈ, ਖੁਦਾ ਤੋਂ ਵੀ ਨਿਰਾਸ਼ ਹੁੰਦਾ ਹੈ। ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ, ਪਰਿਵਾਰ ਤੋਂ ਨਿਰਾਸ਼ ਹੋਇਆ ਸੀ, ਹੁਣ ਨਿਰੰਕਾਰ ਤੋਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਜਾਗੇ। ਹੇ ਪ੍ਰਭੂ, ਨਿਰਾਸ਼ਾ ਪੈਦਾ ਹੋ ਗਈ, ਦਿਨ ਬਹੁਤ ਲੰਘ ਗਏ ਨੇ ਸਾਧਨਾ ਕਰਦਿਆਂ ਕਰਦਿਆਂ, ਸੇਵਾ ਕਰਦਿਆਂ ਕਰਦਿਆਂ, ਦਾਨ ਦਿੰਦਿਆਂ ਦਿੰਦਿਆਂ ਥੱਕ ਗਏ, ਬਾਣੀ ਪੜ੍ਹਦਿਆਂ ਪੜ੍ਹਦਿਆਂ ਤੇ ਥੱਕ ਗਏ, ਇਹ ਸਭ ਕੁਝ ਕਰਦਿਆਂ ਕਰਦਿਆਂ ਤੇ ਥੱਕ ਗਏ, ਕੁਝ ਵੀ ਨਹੀਂ ਹੋਇਆ।
ਜਗਤ ਤੋਂ ਚੋਟ ਖਾ ਕੇ, ਅਕਲ ਤੋਂ ਚੋਟ ਖਾ ਕੇ ਰੱਬ ਦੇ ਮਾਰਗ ਤੇ ਚੱਲਿਆ ਸੀ। ਚਾਹੇ ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ, ਚੋਟ ਖਾਏ ਬਿਨਾ ਖੁਦਾ ਦੇ ਮਾਰਗ ਤੇ ਨਹੀਂ ਚੱਲ ਸਕਦਾ। ਅਗਰ ਕੋਈ ਮੁਸਲਮਾਨ ਪੱਕਾ ਸ਼ਰਈ ਹੋ ਗਿਆ ਔਰ ਮੁਹੰਮਦ ਸਾਹਿਬ ਦੀ ਹਰ ਸ਼ਰ੍ਹਾ ਨੂੰ ਬੜੀ ਸ਼ਰਧਾ ਨਾਲ ਨਿਭਾ ਰਿਹਾ ਹੈ, ਤਾਂ ਕੁਛ ਨਾ ਕੁਛ ਤੇ ਇਸਨੇ ਚੋਟ ਖਾਧੀ ਹੈ, ਵਰਨਾ ਹੋ ਹੀ ਨਹੀਂ ਸਕਦਾ। ਨਹੀਂ ਤੇ ਲੋਕੀ ਕਹਿੰਦੇ ਨੇ ਇਹ ਜਗ ਮਿੱਠਾ ਅਗਲਾ ਕਿਨ ਦੇਖ ਦੇਖ ਲਿਆਂਗੇ ਅੱਗੇ, ਇਹ ਜਗਤ ਹੀ ਸਭ ਕੁਛ, ਕੁਛ ਨਾ ਕੁਛ ਇਸਨੇ ਚੋਟ ਖਾਧੀ ਹੈ। ਇੱਕ ਖਾਸ ਅੱਖ ਚਾਹੀਦੀ ਹੈ, ਤੀਜੀ। ਉਹ ਤੀਜੀ ਅੱਖ ਜਦ ਖੁੱਲਦੀ ਹੈ ਨਾ, ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਤ੍ਰਿਲੋਚਨ, ਤਿੰਨ ਨੇਤਰਾਂ ਵਾਲਾ। ਦੂਜੀ ਦੀ ਨਾਲ ਨਾਲ ਤੀਜੀ ਖੁੱਲ ਗਈ। ਪਰ ਹੁੰਦਾ ਕੀ ਹੈ, ਅੰਤਿਮ ਸਮੇਂ ਇਹ ਦੋ ਵੀ ਬੰਦ ਹੋ ਜਾਂਦੀਆਂ, ਤੀਜੀ ਖੁੱਲਦੀ ਕੋਈ ਨਹੀਂ, ਜ਼ਿੰਦਗੀ ਅਜਾਈਂ ਚਲੀ ਗਈ, ਵਿਅਰਥ ਚਲੀ ਗਈ, ਬਰਬਾਦ ਚਲੀ ਗਈ। ਸੰਸਾਰ ਵੀ ਦਿਖਾਈ ਦੇਣਾ ਬੰਦ ਹੋ ਗਿਆ, ਨਿਰੰਕਾਰ ਕੀ ਖਾਕ ਦਿਖਾਈ ਦੇਗਾ। ਅਜਾਈਂ ਚਲੀ ਗਈ ਜ਼ਿੰਦਗੀ, ਵਿਅਰਥ ਚਲੀ ਗਈ ਜੋ ਹੈ ਜ਼ਿੰਦਗੀ।